ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ? ਕਿਉਂਕਿ ਜੇਕਰ Rajvir Jawanda ਖੁਦ ਆਪ ਹੁੰਦੇ ਇੱਥੇ ਤਾਂ ਮਾਹੌਲ ਕੁਝ ਵੱਖਰਾ ਹੋਣਾ ਸੀ।
ਜੇ ਉਹ ਹੁੰਦਾ ਫਿਰ ਤਾਂ ਕੁਛ ਮਾਹੌਲ ਹੀ ਵੱਖਰਾ ਹੋਣਾ ਸੀ, ਮਤਲਬ ਚਾਅ ਹੋਣਾ ਸੀ ਉਹਨੂੰ। ਹੁਣ ਇਹ ਅਸੀਂ ਬੜੇ ਭਰੇ ਮਨ ਦੇ ਨਾਲ ਇਹ ਕਰ ਰਹੇ ਹਾਂ ਰਿਲੀਜ਼।
ਤੇ ਟ੍ਰੇਲਰ ਦੇਖਿਆ ਤੁਸੀਂ, ਕਿਵੇਂ ਦਾ ਲੱਗਿਆ ਟ੍ਰੇਲਰ? ਕਿਹੜੀ ਚੀਜ਼ ਟ੍ਰੇਲਰ ਦੇ ਵਿੱਚ ਤੁਹਾਨੂੰ ਜ਼ਿਆਦਾ ਵਧੀਆ ਲੱਗੀ?
ਦੇਖੋ ਜੀ, ਹੁਣ ਅਸੀਂ ਆਪਣੇ ਬੱਚੇ ਭਰਾ ਨੂੰ ਤਾਂ ਚੰਗਾ ਹੀ ਕਹਾਂਗੇ ਜਿਹਨੇ ਉਹ ਮੂਵੀ ਤਿਆਰ ਕਰੀ ਆ।
ਇਹ ਇੱਕ ਵੀ ਉਹਦੀ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਯਾਦ ਜੋ ਕਿ ਉਹਦੇ ਦੁਰਘਟਨਾ ਤੋਂ ਪਹਿਲਾਂ ਦੀ ਜੋ ਸ਼ੂਟ ਹੋਈ ਹੋਈ ਸੀ, ਫਿਲਮ ਪਈ ਸੀ, ਇੱਕ ਆਖਰੀ ਨਿਸ਼ਾਨੀ ਦੇ ਤੌਰ 'ਤੇ ਆਪਣੇ ਕੋਲੇ ਆ ਜੀ। ਅੱਗੇ ਵੀ ਪਹਿਲਾਂ ਵੀ ਜਿਸ ਤਰ੍ਹਾਂ ਸੂਬੇਦਾਰ ਜੋਗਿੰਦਰ ਸਿੰਘ ਵੀ ਆਈ, ਮਹਿੰਦੋ ਤਹਿਸੀਲਦਾਰਨੀ ਸੀ, ਉਸ ਟਾਈਮ ਵੀ ਮੀਡੀਆ ਕਾਫੀ ਨਗਰ ਦੇ ਵਿੱਚ ਆਉਂਦਾ ਵਾ ਤੇ ਪਰ ਉਹ ਜੇ ਉਹ ਖੁਦ ਹੁੰਦੇ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੋਣੀ ਸੀ, ਅਸੀਂ ਵੀ ਵੱਧ ਚੜ੍ਹ ਕੇ ਪ੍ਰਮੋਸ਼ਨ ਕਰਨੀ ਸੀ।
ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਮਰਹੂਮ ਪੰਜਾਬੀ ਗਾਇਕ Rajvir Jawanda ਦੀ ਨਵੀਂ ਫਿਲਮ ਹੈ ਜੋ ਉਹਨਾਂ ਦੇ ਜਾਣ ਤੋਂ ਬਾਅਦ ਆ ਰਹੀ ਹੈ, Yamla. ਤਾਂ ਉਸ ਦਾ ਟ੍ਰੇਲਰ ਹੈ ਜਿਹੜਾ ਪਰਿਵਾਰ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਰਿਲੀਜ਼ ਕੀਤਾ ਗਿਆ ਹੈ। ਤਾਂ ਅੱਜ ਅਸੀਂ ਉਸੇ ਜਗ੍ਹਾ ਤੇ ਖੜੇ ਹਾਂ Rajvir Jawanda ਦੇ ਪਿੰਡ ਦੇ ਵਿੱਚ, ਜਿਸ ਜਗ੍ਹਾ ਦੇ ਉੱਤੇ Rajvir Jawanda ਦਾ ਅੰਤਿਮ ਸੰਸਕਾਰ ਉਹ ਕੀਤਾ ਗਿਆ ਸੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸੇ ਹੀ ਜਗ੍ਹਾ ਤੇ Rajvir Jawanda ਦਾ ਅੰਤਿਮ ਸੰਸਕਾਰ ਉਹ ਕੀਤਾ ਗਿਆ। ਇਸ ਦਾ ਪਿੱਛੇ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, Rajvir Jawanda ਦੀ ਕੋਠੀ ਹੈ। ਤਾਂ ਇਸੇ ਹੀ ਗਰਾਊਂਡ ਦੇ ਵਿੱਚ Rajvir Jawanda ਖੇਡ ਕੇ, ਅਖਾੜੇ ਲਾ ਕੇ ਵੱਡਾ ਹੋਇਆ ਸੀ। ਤਾਂ ਭਰੀ ਜਵਾਨੀ ਦੇ ਵਿੱਚ ਜਿਸ ਤਰ੍ਹਾਂ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪਹਿਲੀ ਫਿਲਮ ਹੈ ਉਹਦਾ ਟ੍ਰੇਲਰ ਹੈ ਜੋ ਰਿਲੀਜ਼ ਹੋ ਚੁੱਕਿਆ ਹੋਇਆ ਹੈ। ਸੋ ਗਰਾਊਂਡ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਹੜੇ ਗਰਾਊਂਡ ਦੇ ਵਿੱਚ ਕਦੀ Rajvir Jawanda ਖੇਡਦਾ ਹੁੰਦਾ ਸੀਗਾ। ਅੱਜ ਇਸੇ ਗਰਾਊਂਡ ਦੇ ਵਿੱਚ ਪਿੰਡ ਦੇ ਨੌਜਵਾਨ ਖੇਡ ਰਹੇ ਨੇ ਔਰ ਇਸੇ ਹੀ ਗਰਾਊਂਡ ਦੇ ਵਿੱਚ Rajvir Jawanda ਦੇ ਵੱਲੋਂ ਅਖਾੜੇ ਲਗਾਏ ਗਏ ਸੀ। ਸਾਡੇ ਨਾਲ ਪਿੰਡ ਦੇ ਸਰਪੰਚ ਮੌਜੂਦ ਨੇ, ਗੱਲਬਾਤ ਕਰ ਰਹੇ ਹਾਂ। ਸਰਪੰਚ ਸਾਹਿਬ, Rajvir Jawanda ਦਾ ਘਾਟਾ ਤਾਂ ਕਦੇ ਨਹੀਂ ਪੂਰਾ ਹੋ ਸਕਦਾ, ਪਰ Rajvir Jawanda ਦੇ ਜਾਣ ਤੋਂ ਬਾਅਦ ਹੁਣ ਉਹਨਾਂ ਦੀ ਪਹਿਲੀ ਫਿਲਮ ਆ ਰਹੀ ਹੈ Yamla. ਟ੍ਰੇਲਰ ਦੇਖਿਆ ਹੋਣਾ ਤੁਸੀਂ, ਕਿਵੇਂ ਦੀ ਲੱਗੀ ਇਹ ਫਿਲਮ?
ਦੇਖੋ ਜੀ, ਫਿਲਮ ਤਾਂ ਉਹਦੀ ਵਧੀਆ ਹੀ ਹੈ। ਹਾਂਜੀ।
ਤੇ ਇਸ ਵੇਲੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ? ਕਿਉਂਕਿ ਜੇਕਰ Rajvir Jawanda ਖੁਦ ਆਪ ਹੁੰਦੇ ਇੱਥੇ ਤਾਂ ਮਾਹੌਲ ਕੁਝ ਵੱਖਰਾ ਹੋਣਾ ਸੀ।
ਜੇ ਉਹ ਹੁੰਦਾ ਫਿਰ ਤਾਂ ਕੁਛ ਮਾਹੌਲ ਹੀ ਵੱਖਰਾ ਹੋਣਾ ਸੀ, ਕਿਉਂਕਿ ਉਹਦਾ ਮਤਲਬ ਚਾਅ ਹੋਣਾ ਸੀ ਉਹਨੂੰ। ਹੁਣ ਇਹ ਅਸੀਂ ਬੜੇ ਭਰੇ ਮਨ ਦੇ ਨਾਲ ਇਹ ਕਰ ਰਹੇ ਹਾਂ ਰਿਲੀਜ਼।
ਤੇ ਟ੍ਰੇਲਰ ਦੇਖਿਆ ਤੁਸੀਂ, ਕਿਵੇਂ ਦਾ ਲੱਗਿਆ ਟ੍ਰੇਲਰ? ਕਿਹੜੀ ਚੀਜ਼ ਟ੍ਰੇਲਰ ਦੇ ਵਿੱਚ ਤੁਹਾਨੂੰ ਜ਼ਿਆਦਾ ਵਧੀਆ ਲੱਗੀ?
ਦੇਖੋ ਜੀ, ਹੁਣ ਅਸੀਂ ਆਪਣੇ ਬੱਚੇ ਭਰਾ ਨੂੰ ਤਾਂ ਚੰਗਾ ਹੀ ਕਹਾਂਗੇ ਜਿਹਨੇ ਉਹ ਮੂਵੀ ਤਿਆਰ ਕਰੀ ਆ ਤੇ ਬੜੀ ਵਧੀਆ।
ਤੇ ਪਿੰਡ ਦੇ ਵਿੱਚ ਫਿਰ ਕਿਵੇਂ ਦਾ ਮਾਹੌਲ ਹੈ? ਕਿਉਂਕਿ ਮਾਤਾ ਜੀ ਵੱਲੋਂ ਵੀ ਦੇਖਿਆ ਅਪੀਲ ਕੀਤੀ ਗਈ ਸੀ, ਭਾਵੁਕ ਵੀ ਹੋ ਗਏ ਸੀ। ਸੋ ਕਹਿੰਦੇ ਸੀ ਕਿ ਸਾਰੇ ਪਰਿਵਾਰ ਸਮੇਤ ਜਾਇਓ, ਤਾਂ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਪਿੰਡ ਕਿਵੇਂ ਦੇਖਣ ਜਾ ਰਿਹਾ ਫਿਲਮ ਉਹਨਾਂ ਦੀ?
ਨਹੀਂ, ਪਿੰਡ ਜਾਏਗਾ ਜੀ, ਸਾਰਾ ਪਿੰਡ ਜਾਏਗਾ ਫਿਲਮ ਦੇਖਣ। ਸਾਰੇ ਪਿੰਡ ਕੀ, ਜਿੰਨੇ ਦੋਸਤ ਮਿੱਤਰ ਆ ਉਹਨਾਂ ਦੇ, ਸਨੇਹੀ ਜਿੰਨੇ ਵੀ ਆ, ਜਿਨ੍ਹਾਂ ਨੇ ਉਹ ਪਿਆਰ ਕਰਦੇ ਸੀਗੇ ਇੱਥੇ ਆ, ਸਾਰਿਆਂ ਨੇ ਦੇਖਣੀ ਆ। ਦਿਲ ਦੇ ਸਭ ਦੇ ਚਾਹਨਾ ਵੀ ਕਦੋਂ ਰਿਲੀਜ਼ ਹੁੰਦੀ ਹੈ ਤੇ ਕਦੋਂ ਅਸੀਂ ਦੇਖੀਏ।
ਕੀ ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ ਜਾਂ ਫਿਰ ਜਿਹੜੇ Rajvir Jawanda ਨੂੰ ਪਿਆਰ ਕਰਦੇ ਸੀਗੇ?
ਇਹੀ ਹੈ ਵੀ ਸਾਰੇ ਵੱਧ ਤੋਂ ਵੱਧ ਇਸ ਫਿਲਮ ਨੂੰ ਦੇਖਣ, ਜਿੰਨੇ ਪਿਆਰ ਕਰ ਰਹੇ ਆ, ਇਹ ਸਭ ਪਰਿਵਾਰਾਂ ਸਮੇਤ ਜਾ ਕੇ ਇਸ ਪਿਕਚਰ ਨੂੰ ਦੇਖ ਕੇ ਆਉਣ।
ਬਾਈ ਜੀ, ਇਸੇ ਪਿੰਡ ਦੇ ਪੋਨਾ ਦੇ, Rajvir Jawanda ਦੇ ਪਿੰਡ ਦੇ?
ਬਿਲਕੁਲ ਜੀ, ਇਸੇ ਪਿੰਡ ਦੇ ਹੀ ਆ, ਇਹ ਆਪਣਾ ਘਰ ਆ।
Rajvir Jawanda ਦੀ ਨਵੀਂ ਫਿਲਮ ਆ ਰਹੀ ਹੈ Yamla, ਕਿਵੇਂ ਲੱਗ ਰਿਹਾ?
ਦੇਖੋ ਜੀ, ਲੱਗਣ ਦਾ ਤਾਂ ਹੁਣ ਇਹ ਤਾਂ ਹੁਣ ਜੋ ਘਾਟਾ ਸਾਨੂੰ ਜਾਂ ਪੰਜਾਬੀ ਇੰਡਸਟਰੀ ਨੂੰ ਜਾਂ ਉਹਦੇ ਚਾਹੁਣ ਵਾਲਿਆਂ ਨੂੰ ਪਿਆ ਵਾ, ਉਹ ਤਾਂ ਨਹੀਂ ਪੂਰਾ ਹੋ ਸਕਦਾ ਵਾ। ਇਹ ਇੱਕ ਵੀ ਉਹਦੀ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਯਾਦ ਜੋ ਕਿ ਉਹਦੇ ਦੁਰਘਟਨਾ ਤੋਂ ਪਹਿਲਾਂ ਦੀ ਜੋ ਸ਼ੂਟ ਹੋਈ ਹੋਈ ਸੀ, ਫਿਲਮ ਪਈ ਸੀ, ਇੱਕ ਆਖਰੀ ਨਿਸ਼ਾਨੀ ਦੇ ਤੌਰ 'ਤੇ ਆਪਣੇ ਕੋਲੇ ਆ ਜੀ। ਅਤੇ ਉਹ ਇੱਕ ਜੋ ਗਮ ਆ, ਜੋ ਚੀਸ ਆ, ਉਹ ਤਾਂ ਨਹੀਂ ਜਾਣੀ ਜਾ ਸਕਦੀ ਸਾਰੇ ਨਗਰ 'ਚੋਂ ਹੀ ਜਾਂ ਉਹਨਾਂ ਦੇ ਚਾਹੁਣ ਵਾਲਿਆਂ ਤੋਂ। ਅਤੇ ਚਲੋ ਫਿਰ ਵੀ ਕੁਛ ਨਾ ਕੁਛ ਤਾਂ ਆਸ ਆ ਸਾਨੂੰ ਵੀ ਚਲੋ ਉਹਨਾਂ ਦੇ ਪਿੱਛੇ ਫੈਮਿਲੀ ਆ, ਉਹਨਾਂ ਦੇ ਬੱਚੇ ਆ, ਤਾਂ ਇਹ ਫਿਲਮ ਵੀ ਬਹੁਤ ਵੱਡੀ ਉਹਨਾਂ ਲਈ ਸਪੋਰਟ ਹੋਊਗੀ ਫੈਮਿਲੀ ਲਈ।
ਕੀ ਲੱਗਦਾ ਜੇਕਰ Rajvir Jawanda ਖੁਦ ਆਪ ਹੁੰਦਾ ਤਾਂ ਫਿਲਮ ਦੀ ਪ੍ਰਮੋਸ਼ਨ ਹੈ ਜਿਹੜੀ ਉਹ ਕੁਝ ਹੋਰ ਢੰਗ ਨਾਲ ਹੀ ਹੋਣੀ ਸੀਗੀ?
ਹਾਂ, ਬਿਲਕੁਲ ਹੀ ਹੋਣੀ ਸੀਗੀ ਜੀ। ਹੁਣ ਅੱਜ ਤੁਸੀਂ ਜੋ ਆਪਾਂ ਇਹ ਕਰ ਰਹੇ ਹਾਂ, ਉਹ ਫਿਰ ਵੀ ਆਉਣਾ ਸੀ ਪੱਤਰਕਾਰ, ਕਿਉਂਕਿ ਅੱਗੇ ਵੀ ਜੋ ਉਹਨਾਂ ਦੀਆਂ ਫਿਲਮਾਂ ਆਈਆਂ ਨੇ, ਅੱਗੇ ਵੀ ਪਹਿਲਾਂ ਵੀ, ਜਿਸ ਤਰ੍ਹਾਂ ਸੂਬੇਦਾਰ ਜੋਗਿੰਦਰ ਸਿੰਘ ਵੀ ਆਈ, ਮਹਿੰਦੋ ਤਹਿਸੀਲਦਾਰਨੀ ਸੀ, ਉਸ ਟਾਈਮ ਵੀ ਮੀਡੀਆ ਕਾਫੀ ਨਗਰ ਦੇ ਵਿੱਚ ਆਉਂਦਾ ਵਾ। ਅਤੇ ਪਰ ਉਹ ਜੇ ਉਹ ਖੁਦ ਹੁੰਦੇ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੋਣੀ ਸੀ, ਅਸੀਂ ਵੀ ਵੱਧ ਚੜ੍ਹ ਕੇ ਪ੍ਰਮੋਸ਼ਨ ਕਰਨੀ ਸੀ। ਬਿਲਕੁਲ, ਅਸੀਂ ਨਗਰ ਨੇ ਵੱਧ ਚੜ੍ਹ ਕੇ ਪ੍ਰਮੋਸ਼ਨ ਕਰਨੀ ਸੀ। ਉਹ ਪ੍ਰਮੋਸ਼ਨ ਅਸੀਂ ਹੋਰ ਢੰਗ ਨਾਲ ਕਰਨੀ ਸੀ, ਪਰ ਹੁਣ ਅਸੀਂ ਉਹ ਚੀਜ਼ ਨਹੀਂ, ਹੁਣ ਤੱਕ ਅਸੀਂ ਬੇਨਤੀ ਕਰ ਸਕਦੇ ਹਾਂ ਜੀ ਵੀ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਹੋਊਗੀ ਕਿ ਸਭ ਵੱਧ ਤੋਂ ਵੱਧ ਪਰਿਵਾਰਾਂ ਨਾਲ ਦੇਖਣ।
ਟ੍ਰੇਲਰ ਦੇਖਿਆ ਤੁਸੀਂ ਫਿਲਮ ਦਾ?
ਹਾਂਜੀ ਹਾਂਜੀ, ਬਿਲਕੁਲ ਦੇਖਿਆ ਜੀ।
ਕਿਵੇਂ ਦਾ ਲੱਗਿਆ ਟ੍ਰੇਲਰ?
ਬਹੁਤ ਸੋਹਣਾ ਲੱਗਿਆ ਜੀ, ਬਹੁਤ ਹੀ ਵਧੀਆ। ਜੋ ਰਾਜਵੀਰ ਦੀ ਜ਼ਿੰਦਗੀ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਸਟਰਗਲ ਕਰਿਆ ਜਾਂ ਹੋਇਆ, ਉਹੀ ਤਕਰੀਬਨ ਉਸੇ ਆਧਾਰ 'ਤੇ ਹੀ ਆ ਫਿਲਮ। ਬਹੁਤ ਸੋਹਣਾ ਕੰਮ ਕੀਤਾ ਜੀ, ਬਹੁਤ ਵਧੀਆ, ਪੂਰੀ ਟੀਮ ਵਧਾਈ ਦੀ ਪਾਤਰ ਆ।
ਬਾਈ ਜੀ, ਕੀ ਨਾਮ ਹੈ? Rajvir Jawanda ਦੇ ਪਿੰਡ ਦੇ ਹੋ ਤੁਸੀਂ ਵੀ?
ਹਾਂਜੀ, ਨੰਬਰਦਾਰ ਰਾਜਵਿੰਦਰ ਸਿੰਘ ਪੋਨਾ ਜੀ।
ਰਾਜਵਿੰਦਰ ਜੀ, ਕਿਵੇਂ ਦੇਖਦੇ ਹੋ, Rajvir Jawanda ਬੇਸ਼ੱਕ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਉਸਦੀਆਂ ਯਾਦਾਂ ਜਿਹੜੀਆਂ ਨੇ ਹਜੇ ਵੀ ਇਸੇ ਪਿੰਡ ਦੇ ਵਿੱਚ ਨੇ ਔਰ ਨਵੀਂ ਮੂਵੀ ਆ ਰਹੀ ਹੈ Yamla. ਟ੍ਰੇਲਰ ਦੇਖਿਆ ਤੁਸੀਂ, ਕਿਵੇਂ ਦੀ ਲੱਗੀ ਹੈ?
ਹਾਂਜੀ, ਦੇਖਿਆ ਜੀ, ਬਹੁਤ ਵਧੀਆ ਫਿਲਮ ਆ। ਟ੍ਰੇਲਰ ਬਹੁਤ ਵਧੀਆ ਵਾ। ਉਹਦੀ ਜਾਣੀ ਇਹ ਲਾਸਟ ਨਿਸ਼ਾਨੀ ਆ ਇੱਕ ਯਾਦਗਾਰ ਦੇ ਤੌਰ ਤੇ, ਜਿਹੜੇ ਉਹਨੂੰ ਚਾਹੁਣ ਵਾਲੇ ਆ ਉਹਨੂੰ ਮੰਨਦੇ ਆ ਵੀ ਉਹ Rajvir Jawanda ਦੀ ਇੱਕ ਯਾਦਗਾਰ ਰਹਿ ਗਈ ਸਾਡੇ ਕੋਲੇ। ਆਪ ਤਾਂ ਨਹੀਂ ਰਿਹਾ ਸਾਡੇ ਵਿੱਚ, ਉਹ ਯਾਦਗਾਰ ਆਪਦੀ ਛੱਡ ਗਿਆ ਜੀ।
ਅੱਛਾ, ਪਹਿਲਾਂ ਵੀ Rajvir Jawanda ਦੀਆਂ ਫਿਲਮਾਂ ਆਈਆਂ, ਜਦੋਂ ਉਦੋਂ ਪ੍ਰਮੋਸ਼ਨ ਦੇ ਲਈ ਆਉਂਦਾ ਸੀ ਉਦੋਂ ਪਿੰਡਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਹੁੰਦਾ ਸੀ?
ਉਦੋਂ ਵੀ ਜੀ ਆਉਂਦਾ ਸੀ ਪਿੰਡ, ਟੀਮ ਵੀ ਆਉਂਦੀ ਸੀਗੀ। ਸਾਡੇ ਪਿੰਡ ਫੰਕਸ਼ਨ ਬਹੁਤ ਹੁੰਦੇ ਰਹੇ ਆ ਤੇ ਬਕਾਇਦਾ ਪਿੰਡ ਦੇ ਵਿੱਚ ਸੱਥ ਦੇ ਵਿੱਚ ਆ ਕੇ ਉਹ ਕਰਾਉਂਦਾ ਰਿਹਾ ਫੰਕਸ਼ਨ ਜੀ।
ਤਾਂ ਹੁਣ ਉਹ ਪ੍ਰੋਗਰਾਮ ਮਿਸ ਕਰ ਰਹੇ ਹੋ ਕਿ ਜੇਕਰ Rajvir Jawanda ਹੁੰਦਾ ਇੱਕ ਵਾਰ ਫਿਰ ਅੱਜ ਉਹ ਪ੍ਰੋਗਰਾਮ ਹੋਣਾ ਸੀ।
ਹਾਂਜੀ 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 ਉਹ ਤਾਂ ਹਾਂਜੀ ਹਾਂਜੀ, ਉਹ ਤਾਂ ਗੱਲ ਘਾਟ ਪੂਰੀ ਹੋਣੀ ਹੀ ਨਹੀਂ। ਜੇ ਉਹ ਆਪ ਹੁੰਦੇ ਤਾਂ ਗੱਲ ਕੁਝ ਹੋਰ ਹੋਣੀ ਸੀ, ਹੁਣ ਗੱਲ ਕੁਝ ਹੋਰ ਆ ਜੀ।
ਪਿੰਡ ਦੇ ਵਿੱਚ ਇਸ ਵੇਲੇ ਮਾਹੌਲ ਕੀ ਹੈ?
ਪਿੰਡ 'ਚ ਮਾਹੌਲ ਉਹੀ ਹੈ ਜੀ, ਸੋਗਮਈ ਮਾਹੌਲ ਆ। ਹਰ ਇੱਕ ਬੰਦਾ ਪਰੇਸ਼ਾਨ ਆ ਵੀ ਬਹੁਤ ਜ਼ਿਆਦਾ ਧੱਕਾ ਹੋ ਗਿਆ ਪਿੰਡ ਨਾਲ, ਪਿੰਡ ਨਾਲ ਵੀ ਉਹਦੇ ਪਰਿਵਾਰ ਨਾਲ ਵੀ। ਬਾਹਲੀ ਗੱਲ ਤਾਂ ਉਹਦੇ ਬੱਚਿਆਂ ਲਈ ਤੇ ਉਹਦੀ ਮਾਤਾ ਲਈ ਬਹੁਤ ਜ਼ਿਆਦਾ ਘਾਟੇ ਵਾਲੀ ਗੱਲ ਹੈ।
ਟ੍ਰੇਲਰ ਦੇਖਿਆ ਹੋਣਾ ਤੁਸੀਂ ਮੂਵੀ? ਟ੍ਰੇਲਰ ਦੇ ਵਿੱਚ ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗੀ Rajvir Jawanda ਦੀ?
ਹਾਂਜੀ, ਹਾਂਜੀ। ਉਹ ਆਪਦਾ ਉਹੀ ਉਹਨੇ ਜੀ ਜਿਵੇਂ ਜ਼ਿੰਦਗੀ 'ਚ ਉਹਨੇ ਮਤਲਬ ਮਿਹਨਤ ਕੀਤੀ ਆ, ਉਹ ਦਰਸਾਇਆ ਹੋਇਆ ਉਹਦਾ ਵੀ ਇਸ ਤਰ੍ਹਾਂ ਮਿਹਨਤ ਕਰਕੇ ਬੰਦਾ ਕਾਮਯਾਬ ਹੋ ਸਕਦਾ।
ਹਾਂਜੀ ਹਾਂਜੀ, ਇਸੇ ਪਿੰਡ ਦਾ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ Rajvir Jawanda ਦੀ ਮੂਵੀ ਆ ਰਹੀ ਹੈ? ਬੇਸ਼ੱਕ Rajvir Jawanda ਸਾਡੇ ਵਿੱਚ ਨਹੀਂ ਹੈ, ਪਰ ਉਹਨਾਂ ਦੀ ਜਾਣ ਤੋਂ ਬਾਅਦ ਉਹਨਾਂ ਦੀ ਪਹਿਲੀ ਮੂਵੀ ਆ ਰਹੀ ਹੈ, ਤਾਂ ਕਿਵੇਂ ਦਾ ਲੱਗਿਆ? ਟ੍ਰੇਲਰ ਦੇਖਿਆ ਹੋਣਾ ਤੁਸੀਂ?
ਹਾਂਜੀ, ਟ੍ਰੇਲਰ ਦੇਖਿਆ, ਬਹੁਤ ਵਧੀਆ, ਠੀਕ ਆ। ਉਹਨਾਂ ਨੇ ਜੋ ਹੁਣ ਤੱਕ ਮਤਲਬ ਇਸ ਮੁਕਾਮ ਨੂੰ ਹਾਸਲ ਕਰਨ ਲਈ ਉਹਨਾਂ ਨੇ ਜੋ ਸਟਰਗਲ ਕੀਤਾ, ਉਸੇ ਤੇ ਹੀ ਮਤਲਬ ਆਧਾਰਿਤ ਉਹਨਾਂ ਨੇ ਆਪਣੀ ਉਹ ਫਿਲਮ ਸ਼ੂਟ ਕੀਤੀ। ਤੇ ਬਾਕੀ ਜੋ ਘਾਟਾ ਪਿਆ ਵਾ ਸਾਨੂੰ, ਸਾਡੇ ਪਿੰਡ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਇੰਡਸਟਰੀ ਨੂੰ, ਉਹ ਨਾ ਮਤਲਬ ਸਹਿਣਯੋਗ ਘਾਟਾ ਪਿਆ ਵਾ।
ਬਿਲਕੁਲ, ਜੇਕਰ Rajvir Jawanda ਹੁੰਦਾ ਤਾਂ ਫਿਲਮ ਦੀ ਪ੍ਰਮੋਸ਼ਨ ਕੁਝ ਵੱਖਰੇ ਢੰਗ ਨਾਲ ਹੋਣੀ ਸੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆਪ ਨਹੀਂ ਹੈ। ਪਰਿਵਾਰ ਵੀ ਉਸ ਪੋਜੀਸ਼ਨ 'ਚ ਨਹੀਂ ਹੈ। ਅਸੀਂ ਦੇਖਿਆ ਮਾਤਾ ਜੀ ਵੀ ਭਾਵੁਕ ਹੋ ਰਹੇ ਸੀ, ਬੇਟੀ ਵੀ ਭਾਵੁਕ ਹੋ ਰਹੀ ਸੀ।
ਹਾਂਜੀ ਹਾਂਜੀ, ਬਿਲਕੁਲ ਜੀ। ਰਾਜਵੀਰ ਨੂੰ ਤੁਸੀਂ ਆਮ ਵੀ ਦੇਖਦੇ ਹੋਵੋਗੇ, ਬਹੁਤ ਹੀ ਲਹਿਜੇ ਵਾਲਾ, ਮਜ਼ਾਕੀਆ ਮਤਲਬ ਸੁਭਾਅ ਦਾ ਬੰਦਾ ਸੀ। ਮਤਲਬ ਪ੍ਰਮੋਸ਼ਨ ਮਤਲਬ ਜੋ ਉਹਨਾਂ ਨੇ ਆਪ ਕਰਨੀ ਸੀ ਤਾਂ ਉਹਦਾ ਮਤਲਬ ਕੋਈ ਹੋਰ ਤਰੀਕਾ ਹੋਣਾ ਸੀ, ਪਰ ਹੁਣ ਮਤਲਬ ਜੋ ਵੀ ਹੈ।
ਅੱਛਾ, ਫਿਲਮ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂ ਜੋ Rajvir Jawanda ਨੂੰ ਪਿਆਰ ਕਰਦੇ ਨੇ?
ਬਸ ਮੈਸੇਜ ਇਹੀ ਹੈ ਜੀ ਵੀ ਮਤਲਬ ਉਹਨਾਂ ਦੀ ਫਿਲਮ ਨੂੰ ਦੇਖੋ ਵੱਧ ਤੋਂ ਵੱਧ, ਮਤਲਬ ਉਹਨਾਂ ਨੂੰ ਸਪੋਰਟ ਕਰੋ ਵੱਧ ਤੋਂ ਵੱਧ, ਤੇ ਤਾਂ ਜੋ ਉਹਨਾਂ ਦੀ ਫਿਲਮ ਵਧੀਆ ਤਰੀਕੇ ਨਾਲ ਚੱਲ ਸਕੇ।
ਅੱਛਾ, ਪਿੰਡ ਦੇ ਵਿੱਚ ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈ ਵੀ ਜਦੋਂ ਮੂਵੀ ਆਣੀ ਹੈ ਵੀ ਸਾਰੇ ਪਿੰਡ ਨੇ ਜਾਣਾ ਜਾਂ ਕਿਸ ਤਰ੍ਹਾਂ ਦੇ ਨਾਲ ਕੋਈ ਚੱਲ ਰਹੀਆਂ ਜੀਆਂ ਚਰਚਾਵਾਂ ਜਾਂ ਤਿਆਰੀਆਂ?
ਹਾਂਜੀ ਬਿਲਕੁਲ, ਪਰਿਵਾਰ ਆ, ਬੱਚੇ ਮਤਲਬ ਸਾਰੇ ਘਰਾਂ ਦੇ, ਸਾਡੇ ਮਾਤਾ ਜੀ ਵੀ, ਮੇਰੇ ਮਿਸਿਸ ਜੀ, ਉਹ ਵੀ ਕਹਿ ਰਹੇ ਨੇ ਵੀ ਆਪਾਂ ਇਹ ਮੂਵੀ ਦੇਖਣ ਜ਼ਰੂਰ ਜਾਣਾ।
ਤੁਸੀਂ ਪਰਿਵਾਰ ਸਮੇਤ ਜਾਣਾ?
ਹਾਂਜੀ ਹਾਂਜੀ, ਜ਼ਰੂਰ ਜਾਵਾਂਗੇ।
ਸਾਰਾ ਪਿੰਡ ਜਾਊ ਪਰਿਵਾਰ ਸਮੇਤ?
ਬਿਲਕੁਲ ਜੀ, ਬਿਲਕੁਲ, ਹਾਂਜੀ, ਜਾਊਗਾ ਦੇਖਣ।
ਬਾਈ ਜੀ, ਪੋਨੇ ਪਿੰਡ ਦੀ ਹੋ ਤੁਸੀਂ?
ਹਾਂਜੀ ਹਾਂਜੀ।
ਕੀ ਨਾਮ ਹੈ ਜੀ?
ਲਖਵੀਰ ਸਿੰਘ ਵੀਰੇ।
ਲਖਵੀਰ ਜੀ, ਕਿਵੇਂ ਦੇਖ ਰਹੇ ਹੋ ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਪਹਿਲੀ ਉਹਨਾਂ ਦੀ ਫਿਲਮ ਆ ਰਹੀ ਹੈ, ਤਾਂ ਟ੍ਰੇਲਰ ਦੇਖਿਆ ਤੁਸੀਂ?
ਹਾਂਜੀ ਵੀਰੇ, ਟ੍ਰੇਲਰ ਦੇਖਿਆ ਜੀ।
ਕਿਵੇਂ ਦਾ ਲੱਗਿਆ?
ਬਹੁਤ ਵਧੀਆ ਟ੍ਰੇਲਰ ਹੈ ਜੀ।
ਹਾਂਜੀ।
ਹੁਣ ਇੱਕ ਯਾਦ ਹੀ ਆਈ ਵੀਰੇ ਦੀ ਤੇ ਯਾਦ ਤੌਰ ਤੇ ਹੁਣ ਫਿਲਮ ਦੇਖਾਂਗੇ ਜ਼ਰੂਰ। ਤੇ ਟ੍ਰੇਲਰ ਤਾਂ ਵਧੀਆ, ਬਾਕੀ ਹੁਣ ਫਿਲਮ ਦੇਖਣ ਜ਼ਰੂਰ ਜਾਵਾਂਗੇ ਜੀ।
ਅੱਛਾ, ਜੇਕਰ Rajvir Jawanda ਹੁੰਦਾ ਤਾਂ ਫਿਰ ਮਾਹੌਲ ਤਾਂ ਕੁਝ ਹੋਰ ਹੀ ਹੋਣਾ ਸੀਗਾ।
ਫੇਰ ਮਾਹੌਲ ਫਰਕ ਤਾਂ ਪੈਣਾ ਸੀਗਾ ਜੀ। ਹੁਣ ਸਾਹਮਣੇ ਜੋ ਦਿਲ 'ਚ ਅਫਸੋਸ ਆ ਜੀ, ਉਸ ਹਿਸਾਬ ਨਾਲ ਮਾਹੌਲ ਦਾ ਤਾਂ ਫਰਕ ਹੈਗਾ ਜੀ ਇੱਕ।
ਅੱਛਾ, ਟ੍ਰੇਲਰ ਦੇਖਿਆ ਤੁਸੀਂ, ਟ੍ਰੇਲਰ ਦੇ ਵਿੱਚ ਕੀ ਕੁਝ ਵਧੀਆ ਲੱਗਿਆ ਤੁਹਾਨੂੰ?
ਫਿਲਹਾਲ ਤਾਂ ਜੀ ਜਿਹੜਾ ਚਿਹਰਾ ਵੀਰਾ ਉਹੀ ਆ, ਯਾਨੀ ਕਿ ਮਨ ਤਾਂ ਉਦਾਸ ਹੀ ਆ, ਯਾਨੀ ਕਿ ਫੇਰ ਵੀ ਨਾ ਜੇ ਆਪ ਹੁੰਦਾ ਤਾਂ ਗੱਲ ਵੱਖਰੀ ਸੀ, ਪਰ ਫੇਰ ਵੀ ਚਲੋ ਵੀਰੇ ਨੂੰ ਇੱਕ ਯਾਦ ਚੇਤੇ ਕਰਕੇ ਬਸ ਫਿਲਮ ਦੇਖਣੀ ਆ ਜੀ। ਬਸ ਉਹੀ ਮਨ ਦੇ ਵਿੱਚ।
ਪੂਰੇ ਪਰਿਵਾਰ ਨਾਲ ਜਾਓਗੇ ਤੁਸੀਂ?
ਹਾਂਜੀ, ਪਰਿਵਾਰ ਨਾਲ ਜਾਵਾਂਗੇ।
ਤੇ ਬਾਕੀ ਪਿੰਡ ਦੇ ਵਿੱਚ ਕੀ ਮਾਹੌਲ ਹੈ?
ਸਾਡੇ ਪਿੰਡ ਤਕਰੀਬਨ ਮਾਹੌਲ ਸਾਡੇ ਪਿੰਡ ਇਹੀ ਆ ਵੀ ਸਾਰਾ ਪਿੰਡ ਹੀ ਤਕਰੀਬਨ ਜਾਊਗਾ ਜੀ।
ਸਾਰਾ ਪਿੰਡ ਹੀ ਜਾਊਗਾ।
ਹਾਂਜੀ, ਸਾਰਾ ਪਿੰਡ ਹੀ ਜਾਊਗਾ।
ਟਿਕਟਾਂ ਬੁੱਕ ਕਰਾ ਲਈਆਂ ਹੋਈਆਂ ਫਿਰ?
ਹਾਂ, ਤਕਰੀਬਨ ਸਾਰੇ ਪਿੰਡ ਦਾ, ਹਾਂਜੀ, ਇਹੀ ਆ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਵੀ ਫਿਲਮ ਦੇਖੋ ਨਾ ਵੀਰੇ ਦੀ। ਚਲੋ ਨਹੀਂ ਰਿਹਾ ਵੀਰਾ ਹਨਾ, ਅਫਸੋਸ ਹੈ ਹਨਾ ਆਪਾਂ ਨੂੰ ਇੱਕ ਸਾਰਿਆਂ ਨੂੰ ਉਦਾਸ ਹੈ, ਪਰ ਹੁਣ ਜੋ ਬਣਦਾ ਆਪਣਾ ਹੱਕ ਆ ਨਾ ਵੀ ਆਪਾਂ ਇੱਕ ਫਿਲਮ ਜ਼ਰੂਰ ਦੇਖੀਏ ਵੀਰੇ ਦੀ, ਜਿਹੜੀ ਆਪਾਂ ਨੂੰ ਦੇਖਣੀ ਚਾਹੀਦੀ ਕਿ ਸਾਰੇ ਪਰਿਵਾਰ ਸਮੇਤ ਦੇਖਣੀ ਚਾਹੀਦੀ ਆਪਾਂ ਨੂੰ ਜੀ।
ਬਾਬਾ ਜੀ, Rajvir Jawanda ਦੇ ਜਾਣ ਤੋਂ ਬਾਅਦ ਉਹਨਾਂ ਦੀ ਪਹਿਲੀ ਫਿਲਮ Yamla ਆ ਰਹੀ ਹੈ, ਟ੍ਰੇਲਰ ਦੇਖਿਆ ਤੁਸੀਂ, ਕਿਵੇਂ ਦਾ ਲੱਗਿਆ ਤੇ ਕੀ ਕਹਿਣਾ ਚਾਹੋਗੇ?
ਹਾਂ, Rajvir Jawanda ਦੇ ਜਾਣ ਤੋਂ ਸਾਡੇ ਪਿੰਡ ਨੂੰ ਬਹੁਤ ਘਾਟਾ ਪਿਆ।
ਜੀ।
ਸਾਡਾ ਸਭ ਤੋਂ ਪਹਿਲਾਂ ਜਦੋਂ ਆਈ ਦੀਵਾਲੀ ਆਈ ਹੈ, ਥੋੜ੍ਹੇ ਦਿਨਾਂ ਬਾਅਦ ਹੀ ਦੀਵਾਲੀ ਸੀ, ਤੇ ਸਾਡੇ ਪਿੰਡ ਦੇ ਤੁਸੀਂ ਮੰਨ ਲਓ ਵੀ ਕਿਸੇ ਨੇ ਵੀ ਆਪਣੇ ਘਰੇ ਕੋਈ ਦੀਪਮਾਲਾ ਨਹੀਂ ਕੀਤੀ, ਕਿਸੇ ਨੇ ਵੀ ਬੱਚਿਆਂ ਤੱਕ ਵੀ ਕਿਸੇ ਨੇ ਪਟਾਕੇ ਨਹੀਂ ਫੋੜੇ। ਸਿਰਫ ਤੇ ਸਿਰਫ ਗੁਰੂ ਘਰ ਦੇ ਵਿੱਚ ਉਹ ਵੀ ਦੀਵੇ ਜਗੇ, ਉਹ ਵੀ ਪੁੱਛ ਕੇ ਜਾਂਦੇ ਬਾਬਾ ਜੀ ਵੀ ਗੁਰੂ ਘਰ 'ਚ ਆਪਾਂ ਜਗਾ ਸਕਦੇ ਹਾਂ, ਤੇ ਆਪਾਂ ਘਰਾਂ 'ਚ ਕਿਸੇ ਨੇ ਵੀ ਨਾ ਕਿਸੇ ਨੇ ਕੋਈ ਖੁਸ਼ੀ ਨਹੀਂ ਕੀਤੀ। ਸਾਡਾ ਇੰਨਾ ਜਾਣੀ ਕਿ ਸੀਗਾ ਸੀ ਦੁਖੀ। ਬਾਕੀ ਜਿਹੜੀ ਫਿਲਮ ਹੈ ਉਹਦਾ ਟ੍ਰੇਲਰ ਬੱਚੇ ਦਾ ਵੇਖਿਆ ਫਿਲਮ ਦਾ, ਤੇ ਬੜਾ ਵਧੀਆ ਬੱਚੇ ਦੇ ਗੱਲਾਂ ਸੁਣੀਆਂ ਨੇ ਸੋਹਣੀਆਂ, ਤੇ ਫਿਲਮ ਵੀ ਮੈਨੂੰ ਵਧੀਆ ਲੱਗ ਰਹੀ ਹੈ, ਕਿਉਂਕਿ ਮੈਂ ਵੀ ਸ਼ੁਰੂ ਤੋਂ ਹੀ ਇਸੇ ਲਾਈਨ 'ਚ ਸਾਂ, ਕਲਾਕਾਰੀ ਲਾਈਨ 'ਚ ਸਾਂ।
ਜੀ। ਅੱਛਾ, ਕਲਾਕਾਰੀ ਲਾਈਨ 'ਚ ਸੀ। ਤੇ ਤੁਹਾਡੇ ਨਾਲ ਵੈਸੇ ਵੀ Rajvir Jawanda ਦੀ ਕਾਫੀ ਜ਼ਿਆਦਾ ਅਟੈਚਮੈਂਟ ਸੀਗੀ, ਜਦੋਂ ਪਿੰਡ ਆਉਂਦੇ ਸੀ ਤੁਹਾਡੇ ਕੋਲ ਜ਼ਰੂਰ ਹੋ ਕੇ ਜਾਂਦੇ ਸੀਗੇ।
ਹਾਂ, ਮੈਂ ਬਿਲਕੁਲ ਜਦੋਂ ਉਹਨਾਂ ਨੇ ਪਿੰਡ ਆਉਣਾ ਸਾਨੂੰ ਪਤਾ ਲੱਗਦਾ ਸੀ ਤਕਰੀਬਨ ਵੀ ਅੱਜ ਰਾਜਵੀਰ ਇੱਥੇ ਆਇਆ ਹੋਇਆ, ਤੇ ਮੈਨੂੰ ਪਤਾ ਹੁੰਦਾ ਸੀ ਵੀ ਉਹਨੇ ਗੁਰੂ ਘਰ ਆਉਣਾ ਹੀ ਆਉਣਾ। ਤੇ ਤਕਰੀਬਨ ਉਹਨੇ ਮਿੱਠਾ ਲੈ ਕੇ ਆਉਣਾ, ਬੈਲ ਮਾਰਨੀ, ਮਾਰ ਕੇ ਤੇ ਆਖਣਾ ਬਾਬਾ ਜੀ ਹੋਰ ਸਾਰੇ ਪਰਿਵਾਰ ਹੱਸ ਕੇ ਮਿਲਣਾ, ਸਾਰੇ ਪਰਿਵਾਰ ਦਾ ਪੁੱਛਣਾ, ਮੈਂ ਵੀ ਪੁੱਛਣਾ ਬੱਚਿਆਂ ਦਾ, ਮਾਤਾ ਜੀ ਸਾਰੇ ਦਾ। ਫਿਰ ਕਹਿਣਾ ਆਓ ਬਾਬਾ ਜੀ ਆਪਾਂ ਅਰਦਾਸ ਕਰੀਏ, ਤੇ ਅੰਦਰ ਵੜ ਕੇ ਅਰਦਾਸ ਕਰਨੀ, ਕਰਕੇ ਤੇ ਮਿੱਠਾ, ਇਹ ਬਾਬਾ ਜੀ ਮਿੱਠਾ ਤੁਸੀਂ ਸ਼ਾਮ ਨੂੰ ਬੱਚਿਆਂ 'ਚ ਵੰਡ ਦਿਓ, ਆਪਣੇ ਬੱਚਿਆਂ ਜੋਗੇ ਵੀ ਲੈ ਜਾਓ। ਤੇ ਬਹੁਤ ਪਿਆਰਾ ਬੱਚਾ ਸੀ।
ਅੱਛਾ ਬਾਬਾ ਜੀ, ਤੁਹਾਡੇ ਕੋਲ ਪਹਿਲਾਂ ਵੀ ਆਏ ਹੋਣੇ, ਜਦੋਂ ਪਹਿਲਾਂ ਉਹਨਾਂ ਦੀਆਂ ਫਿਲਮਾਂ ਆਈਆਂ ਨੇ, ਬਹੁਤ ਸਾਰੀਆਂ ਫਿਲਮਾਂ ਪਹਿਲਾਂ ਵੀ ਆਈਆਂ ਸੀ, ਜਦੋਂ ਫਿਲਮਾਂ ਆਈਆਂ ਸੀਗੀਆਂ ਉਦੋਂ ਫਿਰ ਤੁਹਾਡੇ ਨਾਲ ਕਿਸ ਤਰ੍ਹਾਂ ਦੇ ਨਾਲ ਮੁਲਾਕਾਤ, ਕੀ ਕਹਿੰਦੇ ਹੁੰਦੇ ਸੀ ਆ ਕੇ?
ਹਾਂਜੀ ਹਾਂਜੀ, ਬਿਲਕੁਲ। ਜਦੋਂ ਮੈਂ ਕਈ ਵਾਰੀ ਮੈਨੂੰ ਪੁੱਛਿਆ, ਮੈਂ ਦੱਸਿਆ ਮੈਂ ਰਾਜਵੀਰ ਮੇਰੀ ਵੀ ਜਦੋਂ ਮੈਂ ਆਪਣੇ ਪੜ੍ਹਦਾ ਹਾਂ ਨਾ, ਮੇਰੀ ਵੀ ਲਾਈਨ ਆਈ ਸੀ, ਤੇ ਆਹੋ ਕਹਿੰਦਾ ਬਾਬਾ ਜੀ ਤੁਸੀਂ ਕੀਰਤਨ ਕਰਦੇ ਹੋ ਤੇ ਮੈਨੂੰ ਲੱਗਦਾ ਵੀ ਤੁਹਾਡੀ ਉਹ ਆਵਾਜ਼ ਉਸੇ ਤਰ੍ਹਾਂ ਹੀ ਸੈੱਟ ਹੈ ਵੀ ਤੁਸੀਂ ਇਸੇ ਲਾਈਨ ਸੀ ਤੁਹਾਡੀ। ਤੇ ਮੈਂ ਵੀ ਕਹਿੰਦਾ, ਮੈਂ ਉਹਨੂੰ ਇੱਕ ਦੋ ਕਲਾਕਾਰਾਂ ਦੇ ਨਾਂ ਦੱਸੇ। ਇੱਕ ਸਾਡੇ ਲੁਧਿਆਣੇ ਟਹਿਲ ਸਿੰਘ ਖੀਵਾ ਸੀਗਾ ਭੰਗੜਾ ਕੋਚ, ਉਹਦੀ ਇਸ ਟਾਈਮ ਤਕਰੀਬਨ 70 ਸਾਲ ਦੀ ਉਮਰ ਹੈ, ਉਹ ਸਾਡੇ ਨਾਲ ਹੀ ਤਕਰੀਬਨ ਹੁੰਦਾ ਸੀ।
ਤੇ ਹਾਂਜੀ।
ਜਦੋਂ ਪਹਿਲਾਂ ਉਹਦੀਆਂ ਫਿਲਮਾਂ ਆਈਆਂ ਸੀਗੀਆਂ, ਫਿਲਮ ਪ੍ਰਮੋਸ਼ਨ ਲਈ ਵੀ ਆਉਂਦੇ ਹੋਣੇ ਆ, ਪਿੰਡ 'ਚ ਵੀ ਆਉਂਦੇ ਸੀ, ਉਦੋਂ ਕਿਵੇਂ ਦੀ ਗੱਲਬਾਤ ਹੁੰਦੀ ਸੀ?
ਬਸ ਇਹੀ ਗੱਲਬਾਤ ਕਰਨੀ, ਉਹਨੇ ਆਖਣਾ, ਬਾਬਾ ਜੀ, ਆਹ ਫਿਲਮ ਮੇਰੀ ਜਿਹੜੀ ਪ੍ਰਮੋਟ ਹੋਈ ਹੈ, ਸ਼ੂਟਿੰਗ ਹੋਈ ਹੈ, ਮੈਂ ਫਲਾਣੇ ਥਾਂ ਸ਼ੂਟਿੰਗ ਕਰਕੇ ਆਇਆ ਤੇ ਇਹ ਫਿਲਮ ਵੇਖਿਓ ਜ਼ਰੂਰ ਤੁਸੀਂ। ਤੇ ਮੈਂ ਫਿਰ ਵੇਖੀ, ਇੱਕ ਦੋ ਫਿਲਮਾਂ ਵੇਖੀਆਂ ਤੇ ਮੈਂ ਕਿਹਾ ਵੀ ਰਾਜਵੀਰ, ਤੂੰ ਬਹੁਤ ਵਧੀਆ, ਸਹਿਜੇ ਸਹਿਜੇ ਕੋਈ ਨਹੀਂ ਤੈਨੂੰ ਕਲਾਕਾਰੀ ਤੇਰੇ ਹੋ ਜਾਏਗੀ ਤੇ ਤੂੰ ਸੈੱਟ ਹੈ ਵੀ ਤੇਰਾ ਵਾਹਿਗੁਰੂ ਦੀ ਬੜੀ ਸੁਣ ਲਈ ਹੈ ਤੇਰੀ।
ਅੱਜ ਉਹ ਗੱਲਾਂ ਮਿਸ ਕਰ ਰਹੇ ਹੋ ਜੀ, Rajvir Jawanda ਹੁੰਦਾ ਤਾਂ ਫਿਰ ਆਣਾ ਸੀ ਉਹਨੇ ਮਿੱਠਾ ਲੈ ਕੇ, ਬਾਬਾ ਜੀ ਫਿਲਮ ਆ ਰਹੀ ਹੈ?
ਬਿਲਕੁਲ ਜੀ, ਮੈਂ ਮਿਸ ਕਰ ਰਿਹਾ ਕਿਉਂਕਿ ਇਹ ਹੁਣ ਫਿਲਮ ਰਿਲੀਜ਼ ਹੋ ਰਹੀ ਹੈ ਤੇ ਉਹਨੇ ਜ਼ਰੂਰ ਆਉਣਾ ਸੀਗਾ। ਉਹਨੇ ਗੁਰੂ ਘਰ ਆਣ ਕੇ ਉਹਨੇ ਸ਼ੁਕਰਾਨਾ ਕਰਕੇ ਸਾਡੇ ਕੋਲ ਅਰਦਾਸ ਬੇਨਤੀ ਕਰਕੇ ਜਾਣਾ ਸੀ। ਅਸੀਂ ਉਹਨੂੰ ਬਹੁਤ ਯਾਦ ਕਰ ਰਹੇ ਹਾਂ, ਰਾਜਵੀਰ।
ਸੋ ਗੱਲਬਾਤ ਕੀਤੀ ਹੈ, Rajvir Jawanda ਦੇ ਜੱਦੀ ਪਿੰਡ ਭੋਨਾ ਦੇ ਵਿੱਚ ਪਹੁੰਚੇ ਸੀਗੇ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ, ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਬੇਹੱਦ ਭਾਵੁਕ ਜੋ ਬੋਲ ਨੇ ਪਿੰਡ ਵਾਸੀਆਂ ਦੇ ਨੇ ਔਰ ਕਹਿ ਰਹੇ ਨੇ ਕਿ ਜੇਕਰ Rajvir Jawanda ਅੱਜ ਆਪ ਹੁੰਦੇ ਤਾਂ ਫਿਲਮ ਦੀ ਪ੍ਰਮੋਸ਼ਨ ਕੁਝ ਵੱਖਰੇ ਢੰਗ ਨਾਲ ਹੋਣੀ ਸੀ। ਜਿਸ ਤਰ੍ਹਾਂ ਦੇ ਨਾਲ ਗੁਰੂ ਘਰ ਦੇ ਵਜ਼ੀਰ ਬਾਬਾ ਜੀ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਦੱਸਿਆ ਕਿ Rajvir Jawanda ਦੇ ਜਾਣ ਤੋਂ ਬਾਅਦ ਕੁਝ ਦਿਨ ਬਾਅਦ ਦੀਵਾਲੀ ਸੀ, ਤਾਂ ਲੋਕਾਂ ਦੇ ਵੱਲੋਂ ਘਰਾਂ ਦੇ ਵਿੱਚ ਦੀਪਮਾਲਾ ਉਹ ਵੀ ਨਹੀਂ ਕੀਤੀ ਗਈ। ਤਾਂ ਹਰ ਇੱਕ ਨੇ ਆਪੋ ਆਪਣੀਆਂ ਜਿਹੜੀਆਂ ਗੱਲਾਂ ਨੇ ਰਾਜਵੀਰ ਨਾਲ ਸਾਂਝੀਆਂ ਕੀਤੀਆਂ ਔਰ ਸਾਰੇ ਪਿੰਡ ਨੇ ਜਿਹੜੀ ਕਿ ਤਿਆਰੀ ਹੈ ਉਹ ਕੀਤੀ ਹੋਈ ਹੈ ਕਿ ਪਰਿਵਾਰ ਤੇ ਬੱਚਿਆਂ ਸਮੇਤ ਜਾ ਕੇ ਫਿਲਮ ਦੇਖਣੀ ਹੈ। ਤਾਂ ਹੋਰ ਵੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ Rajvir Jawanda ਦੇ ਜਾਣ ਤੋਂ ਬਾਅਦ ਹੁਣ ਉਹਨਾਂ ਦੀ ਪਹਿਲੀ ਫਿਲਮ ਹੈ ਜਿਹੜੀ Yamla ਆ ਰਹੀ ਹੈ, ਤਾਂ ਉਸ ਨੂੰ ਪੂਰੇ ਪਰਿਵਾਰ ਸਮੇਤ ਹੈ ਜਿਹੜਾ ਕਿ ਜ਼ਰੂਰ ਦੇਖਣ ਲਈ ਲਾਇਆ ਜਾਵੇ, ਕਿਉਂਕਿ Rajvir Jawanda ਨੂੰ ਉਹੀ ਹੁਣ ਸ਼ਰਧਾਂਜਲੀ ਹੋਵੇਗੀ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, ਦੈਨਿਕ ਸਵੇਰਾ, ਜਗਰਾਉਂ।